ਸਾਡਾ ਪਾਰਸਲ ਆ ਗਿਆ, ਮਤਲਬ ਆਪਾਂ ਲਾਈਟਾਂ ਮੰਗਾਈਆਂ ਸੀ ਉਹਦੇ ਲਈ, ਉਧਰ ਜਾ ਉਹਦੇ ਲਈ। ਬਸ ਇੱਧਰ ਆ, ਮੈਂ ਦੀ ਓਪਨਿੰਗ ਲੱਗੀ ਕਰਨ।
ਵਧੀਆ ਬਣ ਗਿਆ।
ਹੂੰ
ਕਵਰ ਕਰਕੇ ਇਹਨਾਂ ਤਾਂ ਭੇਜਿਆ ਕਿਉਂਕਿ ਇਹ ਲਾਈਟਾਂ ਵਾ, ਇਹ ਕੱਚ ਆ।
ਹੂੰ ਹੂੰ ਹਾਂ, ਠੀਕ ਹੈ। ਧਿਆਨ ਨਾਲ ਖੋਲ ਲੈ ਫਿਰ। ਡੱਬੇ ਨਾਲ ਨਾ ਪਾੜ, ਧਿਆਨ ਨਾਲ ਕੱਢ।
ਨਹੀਂ ਨਹੀਂ,
ਕੋਈ ਟੁੱਟੀ ਹੁੰਦੀ ਵਟਾ ਕੇ ਲਿਆਉਣੀ ਪੈਂਦੀ ਫਿਰ।
ਇੱਕ ਮਿੰਟ ਵੇਟ ਮੈਂ ਕਰਦੀ ਹਾਂ। ਗਾਇਸ, ਵੇਖ ਸਕਦੇ ਜੋ
ਵਾਓ।
ਗਾਇਸ,
ਉੱਤੋਂ ਦੀ ਕੱਢ ਨਾ।
ਬਟ ਵਾਓ, ਕਿੰਨੀ ਸੋਹਣੀ ਆਈ ਲਾਈਟ। ਇਹ ਉਹਦਾ ਮਤਲਬ ਸਟੈਂਡ ਇਦਾਂ ਰੱਖ ਕੇ ਨਾ, ਇਦਾਂ ਮਤਲਬ ਡਾਊਨ ਲੋ ਨਹੀਂ ਨਾ ਇਦਾਂ ਆਪਣੇ ਇਦਾਂ ਵੇਖਣਾ ਤੁਹਾਡੇ ਸਿੱਧੀ ਲਾਈਟ।
ਨਹੀਂ ਐ ਸਿੱਧੀ ਲਾ।
ਗਾਇਸ, ਵੇਖ ਸਕਦੇ,
ਹਾਂਜੀ, ਹਾਂ, ਬਹੁਤ ਸੋਹਣੀਆਂ।
ਸੋਹਣੀ ਆਈ, ਸੋਹਣੀ ਆਈ, ਮਾੜੀ ਨਹੀਂ ਆ।
ਬਹੁਤ ਵਧੀਆ ਇੱਥੋਂ ਆਉਂਦੀ ਹੈ ਚੀਜ਼।
ਚਲੋ ਗਾਇਸ, ਤੁਹਾਨੂੰ ਬੈਕ ਟੂ ਵਲੌਗ ਬਾਅਦ ਚ ਮਿਲਾਂਗੇ। ਰਸੋਈ ਦੇ ਮਤਲਬ ਬਾਕਸ ਬਣ ਗਏ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਗਾਇਸ, ਰਸੋਈ ਦੇ ਆ ਵੇਖ ਸਕਦੇ ਜੋ, ਇਹ ਮਤਲਬ ਥੱਲੜਾ ਬਾਕਸ ਦੇ ਵਿੱਚ ਆ ਜਿਹੜਾ ਆ ਜੀ, ਇਹਦੇ ਵਿੱਚ ਮਤਲਬ ਉਹ ਇਦਾਂ ਕੋਰਨਰ ਹੋਣਾ ਵਾ ਤੇ ਆ ਇਹ 'ਚ ਉਹ ਮਤਲਬ ਭਾਂਡਿਆਂ ਵਾ, ਮਤਲਬ ਜਿਹੜਾ ਥੱਲੇ ਸਫਾਈ ਦਾ ਹੁੰਦਾ ਨਾ ਉਹ ਆ। ਤੇ ਆ ਜਿਹੜਾ ਵਾ ਜੀ ਇਦਾਂ ਘੁੰਮਣਾ, ਇਦਾਂ ਘੁੰਮ ਕੇ ਇਹ ਇਹ ਥੱਲੇ ਸਾਰੇ ਬਾਕਸ ਆ ਹਜੇ, ਹੁਣ ਉੱਪਰ ਦੇ ਬਾਕਸ ਬਣਨੇ ਆ। ਗਾਇਸ, ਆ ਵੀ ਸਾਡਾ ਬਾਹਰ ਦਾ ਏਰੀਆ, ਕਿੰਨਾ ਵਧੀਆ ਵਿਊ ਵੇਖ ਸਕਦੇ ਜੋ। ਪਾਪਾ ਮੇਰੇ ਲੈ ਕੇ ਆਏ ਜੀ ਦੁੱਧ। ਹੈਲੋ ਪਾਪਾ ਜੀ। ਗਾਇਸ, ਹੁਣ ਤੁਹਾਨੂੰ ਵਿਖਾਉਂਦੇ ਹਾਂ, ਅੱਜ ਮਿਸਤਰੀ ਆ ਗਏ ਫੇਰ ਮਾਰਨਿੰਗ ਟਾਈਮ, ਤੇ ਮੈਂ ਤੁਹਾਨੂੰ ਵਿਖਾਉਂਦੀ ਹਾਂ ਮਿਸਤਰੀ ਹੁਣ ਕੀ ਕਰਦੇ ਪਏ ਆ ਜੀ। ਗਾਇਸ ਗਾਇਸ ਆ ਅੰਕਲ ਕਰਾਂ ਹੁਣ ਕੀ ਕਰਨ ਦੇ ਅੰਕਲ ਦੀ ਉਤਲੀਆਂ ਅੰਕਲ ਮਤਲਬ ਇਹ ਕਟਿੰਗ ਕਰਨੀ, ਇਹ ਵੀ ਬਾਕਸ ਹੀ ਬਣਨੇ। ਅੰਕਲ ਕਹਿੰਦੇ ਆ ਜੀ ਇਹ ਬਾਕਸ ਹੀ ਬਣਨੇ ਆ, ਵੇਖ ਸਕਦੇ ਜੋ। ਤੇ ਗਾਇਸ, ਸਾਰਾ ਸਮਾਨ ਪਿਆ ਆ ਜੀ। ਤੇ ਆਹ ਆ ਜੀ ਮਾਈਕਾ। ਗਾਇਸ, ਇਸ ਕਲਰ ਦਾ ਮਾਈਕਾ ਲੱਗਣ ਦਿਆ ਅੰਦਰ ਬਾਹਰ। ਤੇ ਬੈਕ ਟੂ ਵਲੌਗ, ਮਿਲਦੇ ਆ ਜੀ ਬਾਅਦ ਚ। ਤੇ ਜੋ ਸਾਡਾ ਰਸੋਈ ਦਾ ਕੰਮ ਚੱਲਣ ਦਾ ਪਿਆ ਜੀ, ਤੇ ਵੇਖ ਸਕਦੇ ਜੋ ਆ ਜੀ
ਹੋਰ ਕੋਈ ਚਾਹੀਦਾ ਵਾ ਥੋੜੀ ਵਗੈਰਾ?
ਸਿਲੰਡਰ ਲਾਤਾ ਬਚਾਓ ਨਾ।
ਸਮਾਨ ਆ ਜੀ ਸਾਰਾ। ਤੇ ਆ ਬਾਕਸ ਬਣ ਗਿਆ ਪਿਆ।
ਕਿੱਥੇ ਕੁ ਪੈਪ ਮਾਰਿਆ ਸੀ?
ਤੇ
ਠੀਕ ਹੈ, ਠੀਕ ਹੈ। ਮੈਂ ਇਨਵਰਟਰ ਲਾ ਕੇ ਜ਼ਿਆਦਾ ਮਾਰਿਆ ਉਹ।
ਜਿਹੜਾ ਸਾਡਾ ਸਿਲੰਡਰ ਆ, ਉਹ ਆਪਾਂ ਕਢਾ ਲਿਆ ਹੈ ਜੀ ਬਾਹਰ ਬਾਹਰ। ਸਾਡਾ ਰਸੋਈ ਦਾ ਕੰਮ ਚੱਲਣ ਪਿਆ ਨਾ, ਤੇ ਸਾਡੀ ਰਸੋਈ ਹੁੰਦੀ ਆਪਾਂ ਜਿਹੜਾ ਉਹ ਬਾਹਰ ਬਾਹਰ ਕਢਾ ਲਿਆ ਵਾ, ਵੇਖ ਸਕਦੇ ਜੋ। ਇਹਦੀਆਂ ਸ਼ੀਟਾਂ ਵੀ ਆ ਗਈਆਂ। ਆਹ ਮਾਈਕਾ ਅੰਦਰ ਬਾਹਰ ਲੱਗਣ ਦਿਆ ਵਾ, ਤੇ ਜਿਹੜਾ ਦੂਜਾ ਵਾ ਤੇ ਹਾਂਜੀ
ਖੋਲਦੀ ਸ਼ਾਮ ਨੂੰ।
ਖੋਲ ਜਾਲ ਲੱਗੇ, ਜਾਲ ਲਾ ਕੇ ਖੋਲ ਦਿਓ ਨਾ।
ਆ ਫਿਕਸ ਕਰਤਾ ਆ ਜੀ। ਆ ਬਾਕਸ ਲੱਗ ਗਏ ਆ, ਵੇਖ ਸਕਦੇ ਜੋ ਜੀ ਗਾਇਸ। ਇੱਧਰ ਲਸ਼ਕਰ ਪੈਂਦੀ ਵਾ ਥੋੜੀ ਜਿਹੀ, ਤੇ ਇਹ ਵੀ ਉਹ ਹੈਂਡਲ ਫ੍ਰੀ ਆ ਜਿੱਦਾਂ ਲੱਗੇ ਆ, ਗਲਤ ਨਹੀਂ ਲੱਗੇ।
ਆਰ ਉਹਦਾ ਕਰ ਦਿੰਦੇ, ਕੋਈ ਨਹੀਂ, ਆਪੇ ਕਰ ਆਪੇ ਕਰ ਆ ਨਾ
ਗਾਇਸ, ਆ ਵੀ ਦੋ ਬਾਕਸ ਆ।
ਮੰਨਦੇ ਖੋਲ ਯਾਰ।
ਤੇ ਗਾਇਸ, ਇੱਧਰ
ਆ ਜਿਹੜੇ ਵਿੱਚ ਹੀ ਇਹ ਮਤਲਬ ਕਿ ਸ਼ੀਸ਼ਾ।
ਪੱਲਾ ਹੀ ਲੱਗਣਾ
ਅੱਛਾ ਅੱਛਾ।
ਵੇਖ ਸਕਦੇ ਜੇ ਤੁਸੀਂ।
ਤੇ ਜਿਹੜਾ ਇੱਥੇ ਤੁਹਾਡਾ ਆਪੇ ਖਲੋ ਜਾਇਆ ਕਰੇ ਤੇ ਆਪੇ ਬੰਦ ਹੋ ਜਾਏਗਾ ਮੈਂ ਤੁਹਾਡਾ।
ਹਾਂ, ਸ਼ੌਕਰ ਲੱਗੇ ਉਹਨਾਂ ਦੇ ਸ਼ੀਸ਼ਾ ਇਸ ਤਰ੍ਹਾਂ।
ਹਾਂਜੀ,
ਉਹਨਾਂ ਨੇ ਪਤਾ ਨੀ ਕੀ ਘਰ ਜਿਹੜੇ ਬੰਨੇ ਬੰਨੇ ਲਾਈ ਸ਼ੀਸ਼ੇ ਨਾਲ।
ਤੇ
ਉਹ ਸਟਿੱਕ ਲਾਈ ਉਹਨਾਂ ਨੇ ਨਾ, ਉਹ ਪੀਵੀ ਦਾ ਉਹ ਦੂਜੀ ਲਾਈ ਆ।
ਗਾਇਸ, ਵੇਖ ਸਕਦੇ ਜੀ ਥੱਲੇ ਦਾ ਏਰੀਆ ਵਾ।
ਇੱਥੇ ਵੇਖ ਲੈ ਕਿੰਨਾ ਕੁ ਮੋਟਾ, ਇੱਥੇ ਵੀ ਕੱਢਦੇ ਜੀ ਕਟਿੰਗ ਕਰਨੀ ਚੰਗੀ ਆ।
ਆ ਵੇਖੋ ਕਰਨ ਦਾ।
ਰੱਖ ਕੇ ਵੇਖਿਆ।
ਰੱਖ ਕੇ ਵੇਖ ਲਾ, ਚੰਗੀ ਗੱਲ ਆ। ਇਹਨੂੰ ਖੋਲ ਕੇ ਲੈ ਜਾਈਏ ਬਾਹਰ, ਇਹਦੀ ਕਟਿੰਗ ਸ਼ਾਮਾਂ ਇਹੋ ਲਾ ਕੇ ਲੱਗ।
ਗਾਇਸ, ਆਈ ਆਨਲਾਈਨ ਲਾਈਟਾਂ ਮੰਗਾਈਆਂ ਸੀ ਤੇ ਲਾਈਟ ਲੱਗਣ ਦਾ ਪਈ ਆ।
ਨਹੀਂ ਬਣ ਜਾਣਾ ਉੱਪਰਲਾ ਹਿੱਸਾ। ਉੱਪਰਲਾ ਬਣ ਜਾਣਾ ਹਿੱਸਾ।
ਹਾਂਜੀ,
ਗਾਇਸ, ਵੇਖ ਸਕਦੇ ਜੋ।
ਕਿੰਨੇ ਹਿੱਸੇ ਬਚਣੇ ਆ?
ਉੱਪਰਲਾ ਹਿੱਸਾ ਤੁਹਾਡਾ ਜਿਹੜਾ ਕਟਿੰਗ ਵਾਲਾ ਹੋ ਜਾਣਾ।
ਤੇ ਉਧਰ ਲੱਗ ਗਈ ਆ ਤੇ ਇੱਧਰ ਲੱਗਣ ਦੀ ਆ ਜੀ।
ਸਭ ਤੋਂ ਸਭ ਤੋਂ ਜਿਹੜੀ ਸਲੈਬ ਤੇ ਲੱਥ ਜਾਣੀ।
ਉਹਦੇ ਲਾ ਦਿਓ ਉੱਪਰ।
ਜਗ੍ਹਾ ਨਹੀਂ ਨਾ।
ਤੇ ਇਹਦੇ ਲਈ ਵੀ ਮੰਗਾਈ ਆ, ਉਹ ਵੀ ਲੱਗਣ ਦੀ ਆ।
ਦੇ ਕੁੜੀਆਂ ਭੈਣਾਂ ਮੁੰਡਾ ਲੈ ਲੈਣਗੀਆਂ।
ਆ ਵੇਖ ਸਕਦੇ ਜੋ ਵਾਲੀ ਜਿਹੜੀ ਬਾਕਸ 'ਚ।
ਕੋਈ ਗੱਲ ਨਹੀਂ।
ਇੱਕ ਸਜੇ ਲੱਗੀਆਂ ਨਾ।
ਗਾਇਸ, ਅੰਕਲ ਨਹੀਂ ਦਏ ਜੀ ਆਰਓ ਦਾ ਕਰਨ, ਆਰਓ ਦਾ ਹੀ ਕਰਨ।
ਆਲੂ ਸੈੱਟ ਕਰਨ ਦੇ ਕਿਹੜਾ ਕਰਨਾ?
ਜਿੱਥੇ ਆਰਓ ਰੱਖਣਾ ਹੈ, ਆਰਓ ਇੱਧਰ ਰੱਖਣਾ ਹੈ, ਭਾਂਡੇ ਉੱਧਰ।
ਹਾਂ ਹਾਂ।
ਔਰ ਉਹ ਤੁਹਾਡਾ ਕਟਿੰਗ ਕਰਾਂਗੇ ਥੋੜੀ ਜਿਹੀ ਇੱਥੇ, ਪਾਣੀ ਪੱਲਾ ਖੋਲ ਕੇ ਪਾਣੀ।
ਇੱਥੇ। ਹਾਂ, ਠੀਕ ਹੈ, ਠੀਕ ਹੈ। ਹਾਂ, ਵਿੱਚ ਕੱਟ ਮਾਰ ਦੇ ਨਾ।
ਹਾਂਜੀ, ਇੰਨਾ ਕਰ ਮਾਰਦੇ ਮਨ ਤੇ
ਹੂੰ।
ਐਸਾ ਨਿਸ਼ਾਨ ਲਾ ਲਓ ਮੈਨੂੰ।
ਪੰਜ ਇੱਥੇ।
ਤੇ ਅੰਕਲ ਦੱਸੋ ਕੀ ਕਰਨ ਦੇ?
ਅੱਛਾ, ਕੀ ਤੁਸੀਂ
ਬਸ ਤੇ ਤੁਸੀਂ ਦੱਸੋ ਆਪਣੇ ਤੇ ਜਿਹੜੇ ਬਣਾਏ
ਅਸੀਂ ਪੱਲੇ ਬਣਾਉਂਦੇ ਆ ਰਸੋਈ ਦੇ।
ਹਾਂਜੀ, ਠੀਕ ਆ।
ਇੱਥੇ ਮੈਕਾ ਲਾਉਣਾ ਹੁਣ, ਮੈਕੇ ਤੋਂ ਬਾਅਦ ਐਂਡ ਹੋਣਾ ਏ।
ਬਸ ਬਣ ਗਈ ਆਲਮੋਸਟ।
ਨਹੀਂ ਨਹੀਂ, ਹਜੇ ਨਹੀਂ, ਹਜੇ ਬਣੀ ਨਹੀਂ ਜੇ, ਹਜੇ ਪੱਲੇ ਪੁੱਲੇ ਸੈੱਟ ਹੁੰਦੇ ਪਏ ਜੇ।
ਹੂੰ ਹਜੇ ਗਾਇਸ ਅੰਕਲ ਨੂੰ ਨਹੀਂ ਦੇ ਸੈਟਿੰਗ ਕਰਨ।
ਬਾਹਰੋਂ ਸੌਦੇ ਪਾ ਦੇ ਬੁਰਾ ਲੱਗਣਾ ਹੀ
ਇਹ ਅੰਕਲ ਨੇ ਹੀ ਸਾਡਾ ਐਲਡੀ ਪੈਨਲ ਤੇ ਵਾਸ਼ ਬੇਸਿਨ ਸਾਰਾ ਕੁਝ ਅੰਕਲ ਹੁਣਾਂ ਨੇ ਹੀ ਬਣਾਇਆ ਵਾ।
ਐਡਾ ਭਲਾ ਲੱਗੂਗਾ ਹੈਂ।
ਪੱਲਾ ਖੋਲ ਕੇ ਭਰਨਾ ਫਿਰ।
ਤੇ ਗਾਇਸ, ਤੁਹਾਨੂੰ ਐਂਡ ਤੇ ਸਾਰੀ ਵਿਖਾਵਾਂਗੇ ਵੀ ਕਿੱਦਾਂ ਬਣੀ ਰਸੋਈ।
ਬਹੁਤ ਵਧੀਆ ਕੰਮ ਕਰਦੇ।
ਸ਼ਾਮ ਕੋਲ
ਮੰਮੀ, ਜੇ ਵੇਖਿਆ ਜਾਵੇ ਉਹ ਸ਼ੋਅ ਲਈ ਉੱਤੇ ਠੀਕ ਲੱਗਣ ਦੀ ਵਾ ਹਨਾ।
ਮੈਂ ਸੋਹਣ ਲੱਗਣੀ ਹੈ।
ਸ਼ੋਅ ਆਪਾਂ ਸ਼ੋਅ ਹੀ ਬਣਾਉਣੀ ਆ ਇੱਕ
ਸ਼ੋਪ ਕੋਈ ਲਾਈਟ ਇੱਥੇ ਥੋੜੀ ਹੈਗੀ।
ਆਹੋ, ਆਪਾਂ ਜਿਹੜੀ ਕਿਹੜੀ ਲਾਉਣੀ ਹੁੰਦੀ ਆ ਆ ਡਾਇਮੰਡ ਤੇ
ਆ ਇੱਥੇ ਵੀ ਲਾ ਦੋ ਬਲਬ, ਲਿਆਇਓ ਬਲਬ ਉੱਥੋਂ, ਇੱਥੋਂ ਭਾਵੇਂ ਫੜ ਲਿਓ। ਥੋੜੇ ਮਿਲ ਜਾਣਗੇ ਕਿ ਨਹੀਂ?
ਕਿਹੜਾ
ਦਿਖਾ ਕੇ
ਆ ਸਹੀ ਆ, ਵੈਸੇ ਸਹੀ ਆ ਇਹ ਲਾਈਟ ਵਾਲਾ
ਉਹ ਗੇਟ ਦੀਆਂ ਵੀ ਚੈੱਕ ਕਰ ਲਓ, ਗੇਟ ਦੀਆਂ ਵੀ ਸੈੱਟ ਕਰ ਲਓ।
ਗੇਟ ਦੀ। ਤੇ ਸਾਡਾ ਐਲਡੀ ਪੈਨਲ ਆਲਮੋਸਟ ਹੋ ਗਿਆ ਰੈਡੀ, ਕਿਉਂਕਿ ਉਹ ਦੋ ਲਾਈਟਾਂ ਦੀ ਕਮੀ ਰਹਿ ਗਈ ਸੀ ਤੇ ਉਹ ਹੋ ਗਈ।
ਉੱਥੇ ਪਲਾਸ ਸਾਡਾ ਹੀ ਵਿੱਚ ਪਿਆ ਸੀ। ਨੀਲਾ ਪਲਾਸ ਸਾਡਾ ਵੀ ਇੱਥੇ ਪਿਆ ਸੀ।
ਤੇ ਆ ਅੰਕਲ ਦੇ ਜੀ
ਸਾਡੇ ਕੋਲ ਦੋ ਦੋ ਚ ਪਾ
ਨਹੀਂ ਨਹੀਂ ਨਹੀਂ, ਮੇਰੇ ਆਪਣੇ ਦੋ
ਕਰਨ ਰਸੋਈ ਦੀ ਫਿਟਿੰਗ।
ਦੋ ਮੇਰੇ ਆਪਣੇ।
ਇੱਕ ਸਾਡਾ ਵੀ ਪਲਾਸ ਇੱਥੇ ਪਿਆ ਸੀ।
ਆਹ ਤੁਹਾਡਾ ਹੋਣਾ ਜੀ।
ਆ ਇੱਥੇ ਰੱਖਿਆ ਨਾ ਕੱਲ ਕੋਈ ਨਾ ਇੱਥੇ ਆ ਚੱਕ ਲਾ।
ਚੱਕ ਲਓ, ਮੇਰੇ ਆਪਣੇ ਦੋ ਹੋਣਾ।
ਗਾਇਸ, ਇਹਦੀ ਸੈਟਿੰਗ ਕਰਨੀ ਆ ਤੇ
ਧਿਆਨ ਨਾਲ ਫਿਰ ਲੱਗਣੀ ਤੇ ਟੱਕਰ ਤੇ ਹੋਣਾ ਵਾਲੀ।
ਅੱਛਾ, ਇਹ ਤੁਹਾਡਾ ਹੀ ਹੈ?
ਕਿੱਥੇ?
ਹਾਂ, ਨਹੀਂ, ਕਿਹੜਾ
ਇਹ ਤੁਹਾਡਾ ਹੀ ਹੈ?
ਚੱਲ ਚੱਲ।
ਇਹ ਤੁਹਾਡਾ ਹੋਣਾ ਜੀ, ਮੇਰੇ ਵਾਲਾ ਜੰਗਾਲਿਆ ਨਹੀਂ।
ਇਹ ਸਾਡਾ ਹੀ ਹੈ। ਤੇਰਾ ਮੈਂ ਕੱਲ ਚੱਕ ਕੋਈ ਨਹੀਂ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਵੱਜ ਗਿਆ ਜੀ।
ਬਬਲੂ ਕਲਾਸ ਕਲੂਸ ਨਾ।
ਕਲਾਸ ਕਿੰਨਾ ਤੇਰਾ?
ਪਿਛਲਾ ਏਰੀਆ ਵੇਖੋ ਕਿੱਦਾਂ ਦਾ ਗੰਦਾ ਜਿਹਾ ਲੱਗਣ ਦਿਆ ਨਾ, ਛਾਨਣਾ ਲੱਥਾ ਤੇ ਅੱਜ ਆਰਓ ਦਾ ਏਰੀਆ ਲੱਥ ਗਿਆ।
ਠੀਕ ਹੈ।
ਤੇ ਇਹ ਆਰਓ ਦੀ ਮਤਲਬ ਹੋਣੀ ਆ fitting. Hello mummy,
Hello guys, ਚਾਹ ਤਾਂ ਜੀ।
ਕੀ ਕਰਨਾ? ਗਾਇਸ, ਮੰਮੀ ਕੋਈ ਬਣਾਉਣ ਜੀ ਚਾਹ ਤੇ ਵੇਖ ਸਕਦੇ ਜੋ, ਵੇਖ ਸਕਦੇ ਜੋ ਇਹਨੂੰ ਮਤਲਬ ਸੈਟਿੰਗ ਕਰਨ ਲੱਗੇ। ਖਲਾਰਾ ਵੇਖੋ ਕਿੰਨਾ ਪਿਆ। ਮਿਲਦੇ ਹਾਂ ਜੀ ਬੈਕ ਟੂ ਵਲੌਗ ਤੁਹਾਨੂੰ ਬਾਅਦ ਵਿੱਚ।